ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ Akali Dal ਬਾਦਲ ਨੇ ਲੁਧਿਆਣਾ ਪੱਛਮੀ ਤੋਂ ਆਪਣੇ ਉਮੀਦਵਾਰ ਨੂੰ ਉਤਾਰਨ ਲਈ ਜੋ ਮੀਟਿੰਗ ਬੁਲਾਈ ਸੀ, ਉਸ ਮੀਟਿੰਗ ਦੇ ਵਿੱਚ ਫੈਸਲਾ ਹੋ ਗਿਆ ਕਿਸ ਨੂੰ ਉਮੀਦਵਾਰ ਬਣਾਇਆ ਹੈ। ਜੋ ਲੁਧਿਆਣਾ ਪੱਛਮੀ ਦੇ ਵਿੱਚੋਂ ਜੋ ਲੁਧਿਆਣਾ ਪੱਛਮੀ ਦੇ ਵਿੱਚ Akali Dal ਬਾਦਲ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਲੁਧਿਆਣਾ ਪੱਛਮੀ ਤੋਂ ਜੋ Akali Dal ਦਾ ਮੁੱਢ ਬੱਝੇਗਾ ਔਰ Akali Dal ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਵਿੱਚ ਆਏਗਾ। ਸੋ ਅੱਜ ਗਿਆਰਾਂ ਵਜੇ ਮੀਟਿੰਗ ਬੁਲਾਈ ਗਈ ਸੀ, ਸਾਰੇ ਹੀ ਹਲਕਾ ਇੰਚਾਰਜ ਤੇ ਸੀਨੀਅਰ ਆਗੂਆਂ ਦੇ ਨਾਲ ਜੋ ਮੀਟਿੰਗ ਹੋਈ ਏ, ਉਸ ਦੇ ਵਿੱਚ ਉਸ ਦੇ ਨਾਮ ਉੱਤੇ ਮੋਹਰ ਲੱਗੀ ਏ, ਜਿਸ ਨੂੰ ਸ਼੍ਰੋਮਣੀ Akali Dal ਨੇ ਹਲਕਾ ਜਿਮਨੀ ਚੋਣ 'ਚ ਉਤਾਰਿਆ ਹੈ। ਸੋ ਲੁਧਿਆਣਾ ਪੱਛਮੀ 'ਚ ਹੋਣ ਵਾਲੀ ਜਿਮਨੀ ਚੋਣ ਜੋ Akali Dal ਬਾਦਲ ਦੀ ਪਾਰਟੀ ਨੇ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਉਹ ਆਪਣਾ ਉਮੀਦਵਾਰ ਖੜ੍ਹਾ ਕਰੇਗੀ। ਇਸ ਸੰਬੰਧੀ ਅੱਜ ਚੰਡੀਗੜ੍ਹ ਦੇ ਵਿੱਚ ਜੋ ਗਿਆਰਾਂ ਵਜੇ ਮੀਟਿੰਗ ਬੁਲਾਈ ਜਾਂਦੀ ਹੈ, ਸਾਰੇ ਹਲਕਾ ਇੰਚਾਰਜ ਤੇ ਸੀਨੀਅਰ ਆਗੂ ਜੋ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ। ਇਸ ਮੀਟਿੰਗ ਦੀ ਪ੍ਰਧਾਨਗੀ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਤੇ ਦਲਜੀਤ ਸਿੰਘ ਚੀਮਾ, ਜੋ ਪਾਰਟੀ ਦੇ ਜਨਰਲ ਸਕੱਤਰ ਨੇ, ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਉਹ ਚੋਣਾਂ ਦੇ ਦੌਰਾਨ ਜੋ ਰਣਨੀਤੀਆਂ ਵੀ ਤਿਆਰ ਕੀਤੀਆਂ ਗਈਆਂ ਨੇ, ਇਸ ਦੇ ਬਾਰੇ ਜੋ ਪਾਰਟੀ ਦੇ ਵਿੱਚੋਂ ਇਹ ਫੈਸਲਾ ਹੋਇਆ ਕਿ ਦਾਅਵੇਦਾਰ ਜੋ ਹਲਕਾ ਪੱਛਮੀ ਤੋਂ ਉਮੀਦਵਾਰੀ ਦੀ ਜਤਾ ਰਹੇ ਸੀ, ਮਹੇਸ਼ਇੰਦਰ ਸਿੰਘ ਗਰੇਵਾਲ ਆਪਣੇ ਸੁਪੁੱਤਰ ਨੂੰ ਟਿਕਟ ਦਿਵਾਉਣਾ ਚਾਹੁੰਦੇ ਸੀ ਔਰ ਦੂਸਰੇ ਪਾਸੇ ਸਾਬਕਾ ਵਿਧਾਇਕ Akali Dal ਦੇ ਹਿੰਦੂ ਚਿਹਰਾ ਹਰੀਸ਼ ਰਾਏ ਢਾਂਡਾ ਖੁਦ ਟਿਕਟ ਲੈਣ ਵਾਸਤੇ ਜੋ ਸਿਫਾਰਸ਼ ਕਰ ਰਹੇ ਸੀ, ਜਿਸ ਤੋਂ ਬਾਅਦ Akali Dal ਨੂੰ ਅੱਜ ਇਹ ਫੈਸਲਾ ਲੈਣ ਲੱਗਿਆਂ ਜੋ ਲੰਬਾ ਸਮਾਂ ਵਿਚਾਰ ਚਰਚਾ ਕਰਨੀ ਪਈ। ਸੋ Akali Dal ਨੇ ਉਸ ਦੇ ਮੋਹਰ 'ਤੇ ਨਾਂ ਜਿਹੜੀ ਨਾਂ 'ਤੇ ਮੋਹਰ ਲਾਈ ਏ, ਜੋ ਜੇਤੂ ਹੋਵੇਗਾ, ਜੋ ਇੱਥੋਂ ਜਿੱਤ ਕੇ ਤੇ ਦੋ ਹਜ਼ਾਰ ਸਤਾਈ ਦਾ ਮੁੱਢ ਬੰਨ੍ਹੇਗਾ। ਲੁਧਿਆਣਾ ਪੱਛਮੀ ਦੀ ਜੋ ਜਿਮਨੀ ਚੋਣ ਹੋਣੀ ਹੈ, ਉਸ ਦੇ ਬਾਰੇ ਚੋਣ ਕਮਿਸ਼ਨ ਦੇ ਵੱਲੋਂ ਐਲਾਨ ਕਰਨਾ ਅਜੇ ਬਾਕੀ ਹੈ, ਜੋ ਕਿ ਜੂਨ ਜਾਂ ਜੁਲਾਈ ਦੇ ਵਿੱਚ ਇਹ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਹੋਣ ਦੀ ਸੰਭਾਵਨਾ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ, ਕਾਂਗਰਸ ਤੇ ਬੀਜੇਪੀ ਵੀ ਆਪਣੇ ਵੱਲੋਂ ਤਿਆਰੀਆਂ ਕਰ ਰਹੀ ਹੈ। ਆਮ ਆਦਮੀ ਪਾਰਟੀ ਨੇ ਆਪਣਾ ਪਹਿਲਾਂ ਹੀ ਉਮੀਦਵਾਰ ਐਲਾਨ ਦਿੱਤਾ ਹੈ, ਜੋ ਕਿ ਮੌਜੂਦਾ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਹੈ ਔਰ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਲੁਧਿਆਣਾ ਪੱਛਮੀ ਦੇ ਵਿੱਚ ਲਗਾਤਾਰ ਰੈਲੀਆਂ ਕਰ ਰਹੀ ਹੈ, ਆਪਣੇ ਚੋਣ ਪ੍ਰੋਗਰਾਮ ਕਰ ਰਹੀ ਹੈ। ਜਿਵੇਂ ਅਰਵਿੰਦ ਕੇਜਰੀਵਾਲ ਅੱਜ ਦੂਜੀ ਵਾਰ ਲੁਧਿਆਣਾ ਦੇ ਵਿੱਚ ਆਏ ਹੋਏ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਜੋ ਉੱਥੇ ਉਦਘਾਟਨ ਕਰ ਰਹੇ ਨੇ।
ਲੁਧਿਆਣਾ ਪੱਛਮੀ ਦੀ ਜਿਮਨੀ ਚੋਣ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਗੁਰਪ੍ਰੀਤ ਗੋਗੀ, ਉਹਨਾਂ ਦੇ ਆਪਣੇ ਵੈਪਨ ਦੇ ਵਿੱਚੋਂ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ। ਉਸ ਤੋਂ ਬਾਅਦ ਪੰਜਾਬ ਦੀ ਵਿਧਾਨ ਸਭਾ ਨੇ ਸੀਟ ਖਾਲੀ ਐਲਾਨ ਦਿੱਤੀ ਸੀ ਔਰ ਚੋਣ ਕਮਿਸ਼ਨ ਨੂੰ ਲਿਖ ਦਿੱਤਾ ਸੀ। ਸੋ ਛੇ ਮਹੀਨਿਆਂ ਦੇ ਅੰਦਰ ਅੰਦਰ ਇਹ ਚੋਣਾਂ ਕਰਵਾਉਣੀਆਂ ਹੁੰਦੀਆਂ ਨੇ। ਸੋ ਜੋ ਆਸਾਰ ਬਣ ਰਹੇ ਨੇ ਕਿ ਮਈ ਦੀ ਲਾਸਟ ਵਿੱਚ ਇਸ ਦਾ ਐਲਾਨ ਹੋ ਜਾਏਗਾ, ਜੂਨ ਜਾਂ ਜੁਲਾਈ ਦੇ ਵਿੱਚ ਇਹ ਚੋਣ ਹੋ ਸਕਦੀ ਹੈ। ਉਸ ਤੋਂ ਪਹਿਲਾਂ ਸਾਰੀਆਂ ਹੀ ਪਾਰਟੀਆਂ ਇਸ ਸੀਟ ਨੂੰ ਜਿੱਤ ਕੇ ਦੋ ਹਜ਼ਾਰ ਸਤਾਈ ਦਾ ਮੁੱਢ ਬੰਨ੍ਹਣਾ ਚਾਹੁੰਦੀਆਂ ਨੇ। ਔਰ ਕਾਂਗਰਸ ਜਿਹੜਾ ਕਿ ਇੱਥੇ ਸਾਬਕਾ ਵਿਧਾਇਕ ਅਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਾਮ ਦੇ ਉੱਪਰ ਮੋਹਰ ਲਾ ਸਕਦੀ ਹੈ। ਭਾਰਤ ਭੂਸ਼ਣ ਆਸ਼ੂ ਆਪਣੇ ਵੱਲੋਂ ਚੋਣ ਰੈਲੀਆਂ ਲਈ ਆਪਣੇ ਹਲਕੇ ਦੇ ਵਿੱਚ ਵਿਚਰ ਰਹੇ ਨੇ ਔਰ ਰਾਹੁਲ ਗਾਂਧੀ ਨਾਲ ਮਿਲ ਕੇ ਉਹਨਾਂ ਨੇ ਪੂਰੇ ਇਲਾਕੇ ਦੀ ਸਥਿਤੀ ਬਾਰੇ ਵੀ ਜਾਣੂ ਕਰਵਾਇਆ ਹੈ। ਔਰ ਕੱਲ੍ਹ ਉਹਨਾਂ ਦੇ ਸਾਰੇ ਹੀ ਲੀਡਰਸ਼ਿਪ ਜਿਹੜੇ ਮੌਜੂਦ ਹੁੰਦੇ ਨੇ, ਕਾਂਗਰਸ ਦੇ ਮੌਜੂਦਾ ਵਿਧਾਇਕ, ਉਹਨਾਂ ਦੀ ਚੋਣ ਮੁਹਿੰਮ ਨੂੰ ਸੰਭਾਲਣ ਵਾਸਤੇ। ਔਰ ਉੱਥੇ ਬੀਜੇਪੀ ਵੱਲੋਂ ਵੀ ਆਪਣਾ ਉਮੀਦਵਾਰ ਉਤਾਰਨ ਲਈ ਇੰਚਾਰਜ ਅਤੇ ਸਹਿ ਇੰਚਾਰਜ ਲਾ ਦਿੱਤੇ ਨੇ, ਜੋ ਕਿ ਬੀਜੇਪੀ ਲੋ ਬੀਜੇਪੀ ਵੱਲੋਂ ਰਵਨੀਤ ਬਿੱਟੂ ਜਿਹੜੇ ਇਸ ਹਲਕੇ ਦੇ ਵਿੱਚ ਲਗਾਤਾਰ ਵਿਚਰਦੇ ਰਹੇ ਨੇ। ਔਰ ਲੁਧਿਆਣਾ ਪੱਛਮੀ ਦੇ ਵਿੱਚ ਸਿੱਖ ਵੋਟਰ ਜ਼ਿਆਦਾ ਹੋਣ ਕਰਕੇ ਇੱਥੇ ਸਿੱਖ ਵੋਟਰ ਵੀ ਪ੍ਰਭਾਵਿਤ ਕਰ ਸਕਦਾ ਹੈ ਜੋ ਉਮੀਦਵਾਰ ਹੋਵੇਗਾ। ਸੋ Akali Dal ਦੇ ਵੱਲੋਂ ਜੋ ਇੱਥੇ ਮਹੇਸ਼ਇੰਦਰ ਸਿੰਘ ਗਰੇਵਾਲ, ਉਹਨਾਂ ਦੇ ਸੁਪੁੱਤਰ ਨੂੰ ਹੀ ਟਿਕਟ ਦੇਣ 'ਤੇ ਵਿਚਾਰ ਕਰ ਰਹੀ ਹੈ, ਜੋ ਕਿ ਬਹੁਤ ਜਲਦੀ ਨਾਮ ਫਾਈਨਲ ਹੋ ਜਾਏਗਾ। ਸੋ Akali Dal ਜਿਹੜਾ ਕਿ ਸਿੱਖ ਚਿਹਰੇ ਨੂੰ ਹੀ ਉਮੀਦਵਾਰ ਬਣਾਉਣਾ ਚਾਹੁੰਦੀ, ਕਿਉਂਕਿ ਕਾਂਗਰਸ ਨੇ ਵੀ ਹਿੰਦੂ ਚਿਹਰਾ ਉਤਾਰਿਆ ਤੇ ਦੂਸਰੇ ਪਾਸੇ ਬੀਜੇਪੀ ਵੱਲੋਂ ਵੀ ਹਿੰਦੂ ਚਿਹਰੇ ਦੇ ਹੀ ਪੱਤਾ ਖੇਡਿਆ ਜਾਵੇਗਾ। ਔਰ ਆਮ ਆਦਮੀ ਪਾਰਟੀ ਨੇ ਆਪਣਾ ਜੋ ਉਮੀਦਵਾਰ ਬਣਾਤਾ ਹੈ, ਜੋ ਬਹੁਤ ਵੱਡਾ ਘਰਾਣੇ ਦਾ ਉਦਯੋਗਿਕ ਉਦਯੋਗਪਤੀ ਹੈ, ਹਿੰਦੂ ਚਿਹਰਾ। ਔਰ ਆਮ ਆਦਮੀ ਪਾਰਟੀ ਵਿਕਾਸ ਦੇ ਨਾਂ 'ਤੇ ਇੱਥੇ ਚੋਣ ਲੜੇਗੀ, ਜਦੋਂ ਕਿ ਕਾਂਗਰਸ ਪਾਰਟੀ ਵੱਲੋਂ ਜੋ ਭਾਰਤ ਭੂਸ਼ਣ ਆਸ਼ੂ ਪਹਿਲਾਂ ਇੱਥੇ ਵਿਕਾਸ ਕਰਾ ਚੁੱਕੇ ਨੇ ਔਰ ਪਿੱਛੇ ਦੋ ਵਾਰ ਕੈਬਨਿਟ ਮੰਤਰੀ ਵੀ ਰਹੇ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਕਿ ਇਸ ਹਲਕੇ 'ਚ ਵਿਕਾਸ ਦੇ ਨਾਂ 'ਤੇ ਚੋਣ ਲੜੀ ਜਾਵੇਗੀ। ਸੋ Akali Dal ਦੇ ਵੱਲੋਂ ਇੱਥੇ ਚੋਣ ਲੜਨ ਲਈ ਜੋ ਅੱਜ ਰਣਨੀਤੀ ਬਣਾਈ ਗਈ ਹੈ, ਉਮੀਦਵਾਰ ਦਾ ਐਲਾਨ ਜਿਹੜਾ ਕਿ ਜਦੋਂ ਪੰਜ ਛੇ ਅਪ੍ਰੈਲ ਨੂੰ ਨਾਮ ਦਾ ਅਨਾਉਂਸ ਕਰ ਦਿੱਤਾ ਜਾਵੇਗਾ। ਸੁਖਬੀਰ ਸਿੰਘ ਬਾਦਲ ਜਦੋਂ ਪ੍ਰਧਾਨ ਬਣਨਗੇ ਤਾਂ ਉਹ ਨਾਮ ਦਾ ਅਨਾਉਂਸ ਕਰਨਗੇ।